ਮੈਂ ਸੱਦਾ ਦੇਣਾ ਚਾਹਾਂਗਾ ਸਟੇਜ ਤੇ ਮਿਸਟਰ ਨਿਤਿਨ ਸ਼ਰਮਾ ਜੀ, ਮੈਨੇਜਿੰਗ ਡਾਇਰੈਕਟਰ ਨੇ BM metre private limited company ਤੋਂ। ਉਹਨਾਂ ਨੂੰ ਮੈਂ ਸੱਦਾ ਦੇਣਾ ਚਾਹਾਂਗਾ। ਮਿਸਟਰ ਨਿਤਿਨ ਸ਼ਰਮਾ ਜੀ, ਐਮਡੀ ਨੇ BM metre private limited company ਤੋਂ। ਇਸੇ ਦੇ ਨਾਲ ਮਿਸਟਰ ਕਵਲਪ੍ਰੀਤ ਸਿੰਘ ਬਸੰਤ ਜੀ, ਡਾਇਰੈਕਟਰ ਆਫ ਬਸੰਤ ਗਰੁੱਪ, ਉਹਨਾਂ ਨੂੰ ਮੈਂ ਸੱਦਾ ਦੇਣਾ ਚਾਹਾਂਗਾ। ਪਲੀਜ਼ ਤੁਸੀਂ ਸਟੇਜ ਤੇ ਆਓ। ਤੇ ਰੋਹਿਤ ਜੀ, ਰੋਹਿਤ ਪੱਕਾ ਜੀ, ਸਾਡੇ ਬਹੁਤ ਹੀ ਖਾਸ ਅਤੇ ਸਾਡੀ ਬਹੁਤ ਹੀ ਮਾਣ ਹੈ ਜ਼ੀ ਪੰਜਾਬ ਹਰਿਆਣਾ ਨੂੰ ਇਹਨਾਂ ਸਾਡੇ ਸੀਨੀਅਰ ਜਰਨਲਿਸਟ ਦੇ ਉੱਤੇ, ਜਿਹੜੇ ਕਿ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਲੋਕਾਂ ਦੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਂਦੇ ਨੇ ਤੇ ਉਸ ਨੂੰ ਹੱਲ ਵੀ ਕਰਾਉਂਦੇ ਨੇ। ਕੰਟੀਨਿਊ। ਰੋਹਿਤ।
ਸ਼ੁਕਰੀਆ ਪਰਮ। ਗੱਲਬਾਤ ਕਰਾਂਗੇ ਨਿਤਿਨ ਸ਼ਰਮਾ ਜੀ, ਜੋ BM metre private limited ਤੋਂ ਨੇ, ਔਰ ਉਹਨਾਂ ਦੇ ਨਾਲ ਕਮਲਪ੍ਰੀਤ ਸਿੰਘ ਬਸੰਤ, ਜੋ ਬਸੰਤ ਗਰੁੱਪ ਤੋਂ ਨੇ। ਸ਼ੁਰੂਆਤ ਮੈਂ ਬਸੰਤ ਗਰੁੱਪ ਤੋਂ ਕਰਾਂਗਾ। ਸਰ, ਪਹਿਲਾਂ ਤਾਂ ਸਵਾਗਤ ਹੈ ਜ਼ੀ ਮੀਡੀਆ ਦੇ ਮੰਚ ਦੇ ਉੱਪਰ।
Thank you ਜੀ, thank you so much.
ਖਾਣ ਲਈ ਕੀ ਲੈ ਕੇ ਆਏ ਹੋ ਅੱਜ, ਪਹਿਲਾਂ ਉਹ ਦੱਸੋ।
ਸਪੈਸ਼ਲ ਬਸੰਤ ਦੀ ਕੁਲਫੀ ਹੈਗੀ ਹਮੇਸ਼ਾ।
ਮਿਲੇਗੀ?
ਬਿਲਕੁਲ ਮਿਲੇਗੀ।
ਕੁਲਫੀ ਤੋਂ ਸ਼ੁਰੂਆਤ ਕਰੀਏ। ਜਦੋਂ ਵੀ ਰੋਡ ਤੇ ਨਿਕਲਦੇ ਆ ਜਾਂ ਕਦੇ ਵੀ ਕਿਸੇ ਸ਼ਹਿਰ ਦੇ ਚੌਂਕ ਚੌਰਾਹੇ ਤੇ ਦੇਖਦੇ ਆ, ਤਾਂ ਕੁਲਫੀ ਜਦੋਂ ਯਾਦ ਆਉਂਦੀ ਹੈ, ਬਸੰਤ ਦਾ ਨਾਮ ਆਪਣੇ ਆਪ ਆ ਜਾਂਦਾ। ਇੱਕ ਕੁਲਫੀ ਤੋਂ ਲੈ ਕੇ ਇੱਕ ਕਹਿ ਲਈਏ ਕਿ ਮਲਟੀ ਫੂਡ ਚੇਨ ਤੱਕ ਦਾ ਜਿਹੜਾ ਸਫ਼ਰ ਸੀ, ਉਹ ਕਿੱਦਾਂ ਦਾ ਰਿਹਾ ਹੈਗਾ?
ਸਰ, ਸ਼ੁਰੂਆਤ ਮੇਰੇ ਗ੍ਰੈਂਡਫਾਦਰ ਨੇ ਸ਼ੁਰੂ ਕੀਤੀ ਸੀ 1952 ਦੇ ਵਿੱਚ ਕੁਲਫੀ ਤੋਂ। ਚੰਦ ਕੁਲਫੀ ਔਰ ਇੱਕ ਦੋ ਆਈਸਕ੍ਰੀਮ ਸੀਗੀਆਂ ਜਿਹੜੀਆਂ ਅਸੀਂ ਸਰਵ ਕਰਦੇ ਸੀਗੇ। ਮੇਰੇ ਦਾਦਾ ਜੀ ਨੇ ਸਟਾਰਟ ਕੀਤਾ ਰੇਹੜੀ ਤੋਂ। ਜਿਹੜੀ ਦੁਕਾਨ ਦੇ ਬਾਹਰ ਰੇਹੜੀ ਲਗਾਉਂਦੇ ਸੀਗੇ, ਉਸੇ ਦੁਕਾਨ ਨੂੰ ਫਿਰ ਅਸੀਂ 1980 ਦੇ ਵਿੱਚ ਅਸੀਂ ਪਰਚੇਸ ਕਰ ਲਈ। ਮੇਰੇ ਡੈਡ ਫਾਦਰ ਮੇਰੇ ਆ ਗਏ ਇਹਦੇ ਵਿੱਚ, ਉਸ ਤੋਂ ਬਾਅਦ ਮੈਂ ਆਇਆ ਬਿਜ਼ਨਸ ਦੇ ਵਿੱਚ। ਜਦੋਂ ਮੈਂ ਆਇਆ, ਉਦੋਂ ਇੱਕ ਫਾਸਟ ਫੂਡ ਦਾ ਹਲਕਾ ਫੁਲਕਾ ਟ੍ਰੈਂਡ ਚੱਲ ਰਿਹਾ ਸੀਗਾ। ਮੀਨਸ ਲੁਧਿਆਣਾ 'ਚ ਤਾਂ ਮੇਰੇ ਖਿਆਲ ਦੋ ਜਾਂ ਤਿੰਨ ਮੈਨੂੰ ਯਾਦ ਆਉਂਦੇ ਫਾਸਟ ਫੂਡ ਸੀਗੇ। ਤਾਂ ਦੇਖਦੇ ਹੋਏ ਕਿ ਉਦੋਂ ਟੈਕਨੋਲੋਜੀ ਹਲਕੀ ਹਲਕੀ ਐਡਵਾਂਸ ਹੋਣੀ ਸ਼ੁਰੂ ਹੋ ਗਈ ਸੀਗੀ ਕਿ ਅੱਜ ਦੀ ਡੇਟ 'ਚ ਇੱਕ ਕੁਲਫੀ ਦੇ ਨਾਲ ਨਾਲ ਰੈਸਟੋਰੈਂਟਸ ਦੇ ਨਾਲ, ਸੌਰੀ, ਆਈਸਕ੍ਰੀਮ ਦੇ ਨਾਲ ਨਾਲ ਰੈਸਟੋਰੈਂਟਸ ਦੀ ਇੱਕ ਜ਼ਰੂਰਤ ਪੈਂਦੀ ਹੈ। ਤਾਂ 1992 ਦੇ ਵਿੱਚ ਮੈਂ ਰੈਸਟੋਰੈਂਟ ਸਟਾਰਟ ਕੀਤਾ ਉੱਥੇ ਫਾਸਟ ਫੂਡ ਦੇ ਨਾਲ, ਜਿਹਦੇ ਪਹਿਲਾਂ ਇਕੱਲਾ ਫਾਸਟ ਫੂਡ ਸੀਗਾ। ਉਸ ਤੋਂ ਬਾਅਦ ਮਲਟੀ ਕੁਜ਼ੀਨ ਫੂਡ ਦੇ ਵਿੱਚ ਅਸੀਂ ਐਂਟਰ ਕੀਤਾ। 1992 ਤੋਂ ਬਾਅਦ ਫਿਰ 96 ਦੇ ਵਿੱਚ ਸੈਕਿੰਡ ਰੈਸਟੋਰੈਂਟ ਬਣਾਇਆ, ਫਿਰ 98 'ਚ ਥਰਡ, ਫਿਰ ਫੋਰਥ, ਫਿਰ ਫਿਫਥ। ਅੱਜ ਦੀ ਡੇਟ 'ਚ ਮੇਰੇ 50 ਪਲੱਸ ਆਊਟਲੈਟਸ ਹੈ। ਅਸੀਂ ਨਾਰਦਰਨ ਇੰਡੀਆ ਦੀ ਸਭ ਤੋਂ ਵੱਡੇ ਬ੍ਰਾਂਡ ਦੇ ਤੌਰ 'ਤੇ ਮਲਟੀ ਕੁਜ਼ੀਨ ਚੇਨ ਦੇ ਵਿੱਚ ਹੈਗੇ ਹਾਂ। ਅਸੀਂ ਇਸ ਟਾਈਮ ਨਾਰਦਰਨ ਇੰਡੀਆ ਦੀ ਸਭ ਤੋਂ ਵੱਡੀ ਚੇਨ ਹੈ ਜਿਹਦੇ ਇੰਨੇ ਰੈਸਟੋਰੈਂਟਸ ਹੈ। ਔਰ ਆਉਣ ਵਾਲੇ ਟਾਈਮ 'ਚ ਮੈਂ ਚਾਹੁੰਦਾ ਕਿ ਇਹ ਇੰਡੀਆ ਦੀ ਇੱਕ, ਕਿਉਂਕਿ ਬਾਹਰਲੀ ਚੇਨਸ ਬਹੁਤ ਹੈਗੀਆਂ ਜਿਨ੍ਹਾਂ ਦੇ ਬਹੁਤ ਸਾਰੇ ਰੈਸਟੋਰੈਂਟ ਚੱਲਦੇ ਨੇ, ਕੋਈ ਅਮਰੀਕਨ ਚੇਨ ਹੈ, ਕੋਈ ਯੂਰਪੀਅਨ ਚੇਨ ਹੈ, ਲੇਕਿਨ ਇੱਕ ਇੰਡੀਅਨ ਚੇਨ ਇਹੋ ਜਿਹੀ ਹੋਣੀ ਚਾਹੀਦੀ ਜਿਹੜੀ ਬਾਹਰ ਜਾ ਕੇ ਬਣੇ ਕਿ ਹਾਂ, ਇੰਡੀਆ ਦਾ ਬ੍ਰਾਂਡ ਹੈ ਔਰ ਬਾਹਰ ਆ ਕੇ ਇੰਨੇ ਆਊਟਲੈਟਸ ਖੋਲ੍ਹ ਰਹੇ।
ਨਿਤਿਨ ਸ਼ਰਮਾ ਜੀ, ਤੁਹਾਡੀ ਗੱਲ ਕਰੀਏ, ਸੈਕੰਡ ਜਨਰੇਸ਼ਨ ਹੈ ਜੋ BM metre ਦੇ ਲਈ ਕੰਮ ਕਰ ਰਹੀ ਹੈ। BM metre ਦੇ ਮੈਂ ਸਫ਼ਰ ਦਾ ਜ਼ਿਕਰ ਕਰਾਂ, ਸ਼ੁਰੂਆਤ ਕਿੱਥੋਂ ਹੋਈ, ਪਹਿਲੀ ਜਨਰੇਸ਼ਨ ਨੇ ਕਿੱਥੋਂ ਕੀਤੀ ਔਰ ਸੈਕੰਡ ਜਨਰੇਸ਼ਨ ਨੇ ਜਿਸ ਤਰੀਕੇ ਨਾਲ ਬਸੰਤ ਗਰੁੱਪ ਨੇ ਗੱਲ ਕੀਤੀ, ਅਪਡੇਟ ਕੀ ਕੀਤਾ ਹੈਗਾ?
Sir, welcome, thank you for invited. Sir, ਮੇਰੇ ਫਾਦਰ ਸ਼੍ਰੀ ਅਵਿਨਾਸ਼ ਸ਼ਰਮਾ ਜੀ 1975 ਤੋਂ ਉਹਨਾਂ ਨੇ ਮਿਹਨਤ ਸ਼ੁਰੂ ਕੀਤੀ ਸੀ। ਪਹਿਲਾਂ ਆਪਾਂ ਕ੍ਰਾਂਤੀ ਬ੍ਰਾਂਡ ਦਾ ਵਾਟਰ ਮੀਟਰ ਸ਼ੁਰੂ ਕੀਤਾ ਹੈ ਅਤੇ ਉਹ ਜਦੋਂ ਤੁਹਾਨੂੰ ਪਤਾ ਪੰਜਾਬ ਦੀ ਜਿੰਨੀ ਇੰਡਸਟਰੀ ਹੈ, ਖੁਦ ਹੀ ਆਪਣੇ ਪੈਰਾਂ 'ਚ ਬੰਦਿਆਂ ਨੇ ਸਟੈਂਡ ਕੀਤਾ ਹੈ ਅਤੇ ਇਹਦੇ ਵਿੱਚ ਜਦੋਂ ਇੱਕ ਫੈਮਿਲੀ ਨਾਲ ਜੁੜਦੀ ਹੈ ਤਾਂ ਆਪਣੇ ਆਪ ਹੀ ਕੰਪਨੀ ਗਰੋ ਹੁੰਦੀ ਹੈ। ਅਤੇ 1975 ਤੋਂ ਸਭ ਤੋਂ ਪਹਿਲੇ ਅਸੀਂ ਐਕੁਆਗਾਰਡ ਬਣਾਉਣੇ ਸ਼ੁਰੂ ਕੀਤੇ ਸੀ, ਜਿਹਨਾਂ ਲੋਕਾਂ ਨੇ ਹੁਣ ਐਕੁਆਗਾਰਡ ਦਾ ਨਾਮ ਸੁਣਿਆ, ਅਸੀਂ 1975 'ਚ ਬਣਾਇਆ ਸੀ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਵਾਟਰ ਮੀਟਰ ਦਾ ਕੰਮ ਸ਼ੁਰੂ ਕੀਤਾ ਹੈ ਅਤੇ ਵਾਟਰ ਮੀਟਰ ਦੇ ਵਿੱਚ ਕ੍ਰਾਂਤੀ ਬ੍ਰਾਂਡ ਅਸੀਂ ਬਹੁਤ ਫੇਮਸ, ਅੱਜ ਦੇ ਟਾਈਮ ਦੇ ਵਿੱਚ ਵੀ ਨੰਬਰ 1 ਬ੍ਰਾਂਡ ਹੈ ਇਨ ਇੰਡੀਆ। ਅਗਰ ਤੁਸੀਂ ਸਰਚ ਵੀ ਮਾਰੋਗੇ, ਫਸਟ ਗੋਲਡ ਪਲੇਟਡ ਦੇ ਵਿੱਚ ਨੰਬਰ 1 ਬ੍ਰਾਂਡ ਗਿਣਿਆ ਜਾਂਦਾ ਹੈ। ਹਰ ਘਰ ਦੇ ਵਿੱਚ ਤੁਹਾਨੂੰ ਕ੍ਰਾਂਤੀ ਦਾ ਵਾਟਰ ਮੀਟਰ ਹੀ ਦਿਖੇਗਾ ਔਰ BM brand ਦਾ ਵਾਟਰ ਮੀਟਰ ਦਿਖੇਗਾ। ਇਹ ਸਰ ਨੋ ਨੋ ਜਿੱਦਾਂ 140 ਕਰੋੜ ਦੀ ਆਬਾਦੀ ਹੈ, ਇੱਦਾਂ ਹੀ ਅਸੀਂ ਅੱਜ ਤੱਕ 200 ਜੋ 300 ਕਰੋੜ ਵਾਟਰ ਮੀਟਰ ਅਸੀਂ ਲੋਕਾਂ ਦੇ ਘਰ ਲਾ ਚੁੱਕੇ ਹਾਂ ਹਿੰਦੁਸਤਾਨ ਦੇ ਵਿੱਚ। ਸਾਡਾ ਟਾਰਗੇਟ ਹੈ ਕਿ ਹਰ ਘਰ ਦੇ ਵਿੱਚ ਸਾਡਾ ਵਾਟਰ ਮੀਟਰ ਲੱਗਾ ਹੋਵੇ ਔਰ ਆਪਣਾ ਜਿਹੜਾ ਹਿੰਦੁਸਤਾਨ ਦਾ ਪਾਣੀ ਹੈ, ਉਹਨੂੰ ਸੇਫ ਬਚਾਇਆ ਜਾਵੇ। ਜਿੱਦਾਂ ਇਲੈਕਟ੍ਰੀਸਿਟੀ ਦਾ ਬਿੱਲ ਆਉਂਦਾ ਹੈ, ਇੱਦਾਂ ਹੀ ਵਾਟਰ ਮੀਟਰ ਦਾ ਬਿੱਲ ਆਉਂਦਾ ਹੈ। ਪੰਜਾਬ ਛੱਡ ਕੇ ਪੂਰੇ ਇੰਡੀਆ ਦੇ ਵਿੱਚ ਘਰ ਘਰ ਵਾਟਰ ਮੀਟਰ ਲੱਗਦਾ ਹੈ। ਉਹਨਾਂ ਨੂੰ ਜਿੰਨਾ ਹੀ ਪ੍ਰੀਪੇਡ ਮੀਟਰ ਹੁੰਦਾ, ਅੱਜ ਦੀ ਡੇਟ ਦੇ ਵਿੱਚ ਜਿੰਨਾ ਪਾਣੀ ਚਾਹੀਦਾ ਉਨਾ ਹੀ ਪਾਣੀ ਪਿੱਛੋਂ ਆਉਂਦਾ, ਅੱਗੇ ਫਲੋ ਕੰਟਰੋਲ ਨਿਕਲਦਾ। ਪਰ ਪੋਲੂਸ਼ਨ ਬੋਰਡ ਦੇ ਅਕੋਰਡਿੰਗ ਦੇ ਲਈ ਅਸੀਂ ਜਿੱਦਾਂ ਉਹਨਾਂ ਨੂੰ ਪਾਸ ਕਰਵਾਉਣਾ ਪੈਂਦਾ, ਜਿਸ ਉਹਨਾਂ ਦੇ ਲਾਅ ਇਨ ਸਿਸਟਮ ਹੁੰਦਾ, ਉਹਦੇ ਹਿਸਾਬ ਨਾਲ ਅਸੀਂ ਆਪਣਾ ਕੰਮ ਕਰ ਰਹੇ ਹਾਂ।
ਕਮਲਪ੍ਰੀਤ ਜੀ, ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਇੱਕ ਟੇਸਟ ਨੂੰ ਮੇਨਟੇਨ ਕਰਨਾ। 50 ਤੋਂ ਜ਼ਿਆਦਾ ਤੁਹਾਡੇ ਆਊਟਲੈਟ ਨੇ। ਹੁਣ ਮੈਂ ਅੰਮ੍ਰਿਤਸਰ ਖਾਣਾ ਖਾ ਲਾਂ ਤੇ ਗੁੜਗਾਉਂ ਤੱਕ ਵੀ ਜਾ ਕੇ ਖਾ ਸਕਦੇ ਹਾਂ, ਅੰਬਾਲਾ ਰਸਤੇ 'ਚ ਆਉਂਦਾ, ਜ਼ੀਰਕਪੁਰ ਰਸਤੇ 'ਚ ਆਉਂਦਾ। ਕਹਿਣ ਦਾ ਭਾਵ ਕਿ ਬਾਰਡਰ ਤੋਂ ਲੈ ਕੇ ਬਾਰਡਰ ਤੱਕ ਤੁਹਾਡੀ ਫੂਡ ਚੇਨ ਨੇ। ਪੰਜਾਬ ਦੇ ਕਿਸੇ ਕੋਨੇ 'ਚ, ਮਾਝਾ ਹੋਵੇ, ਮਾਲਵਾ ਹੋਵੇ, ਦੁਆਬਾ ਹੋਵੇ, ਹਰ ਜਗ੍ਹਾ 'ਤੇ ਤੁਹਾਡੀ ਫੂਡ ਚੇਨ ਹੈ। ਇੱਕ ਟੇਸਟ ਨੂੰ ਮੇਨਟੇਨ ਕਰਨ ਦੇ ਲਈ ਕਿਹੜੀ ਕਿਹੜੀਆਂ ਚੀਜ਼ਾਂ ਇਸਤੇਮਾਲ ਕੀਤੀਆਂ ਜਾਂਦੀਆਂ ਨੇ ਕਿ ਚਾਹੇ ਕਿਸੇ ਆਊਟਲੈਟ 'ਤੇ ਚਲੇ ਜਾਓ, ਫੂਡ ਦੀ ਕੁਆਲਿਟੀ ਤੁਹਾਨੂੰ ਸੇਮ ਮਿਲੇਗੀ, ਟੇਸਟ ਤੁਹਾਨੂੰ ਸੇਮ ਮਿਲੇਗਾ?
ਬਿਲਕੁਲ ਸਰ, ਟੇਸਟ ਸੇਮ ਦੇਣ ਲਈ ਸਭ ਤੋਂ ਪਹਿਲੇ ਜਿਹੜੇ ਤੁਹਾਨੂੰ ਰਾਅ ਮਟੀਰੀਅਲ ਯੂਜ਼ ਕਰਦੇ ਹੋ ਤੁਸੀਂ, ਉਹਦਾ ਤੁਹਾਡਾ ਰਾਅ ਮਟੀਰੀਅਲ ਦਾ ਇੱਕ ਸਪੈਸੀਫਿਕ ਹੋਣਾ ਚਾਹੀਦਾ। ਅਸੀਂ ਜਿਹੜਾ ਵੀ ਰਾਅ ਮਟੀਰੀਅਲ ਸ਼ੁਰੂ ਕਰਦੇ ਹਾਂ, ਸ਼ੁਰੂ ਤੋਂ ਇੱਕ ਸਾਡਾ 1952 ਤੋਂ ਜਦੋਂ ਮੈਂ ਦੱਸਿਆ ਸਟਾਰਟ ਕੀਤਾ, ਅੱਛਾ ਮਿਲਕ ਯੂਜ਼ ਕਰਨਾ ਹੈ। ਅਗਰ ਆਪਾਂ ਹੁਣ ਅੱਜ ਦੀ ਡੇਟ 'ਚ ਫੂਡ ਦੀ ਗੱਲ ਕਰੀਏ ਤਾਂ ਜੋ ਰਾਅ ਮਟੀਰੀਅਲ, ਅੱਛੇ ਮਸਾਲੇ ਯੂਜ਼ ਕਰਨੇ ਆ। ਈਵਨ ਤੱਕ ਸਾਡੇ ਜਿਹੜੇ ਖਾਣੇ ਦੇ ਵਿੱਚ ਸਿਰਫ ਦੇਸੀ ਘੀ ਯੂਜ਼ ਹੁੰਦਾ, ਮੀਨਸ ਅਸੀਂ ਕੋਈ ਰਿਫਾਈਨਡ ਨਹੀਂ ਯੂਜ਼ ਕਰਦੇ। ਕੁਛ ਚੀਜ਼ਾਂ 'ਚ ਯੂਜ਼ ਹੁੰਦਾ, ਲੇਕਿਨ ਸਭ ਤੋਂ ਮੇਨ ਜੋ ਚੀਜ਼ ਹੈ ਉਹ ਦੇਸੀ ਘੀ 'ਚ ਖਾਣਾ ਯੂਜ਼ ਹੁੰਦਾ, ਜਿਹਦੇ ਤੋਂ ਕਿ ਲੋਕ ਅੱਜ ਕੱਲ੍ਹ ਬਹੁਤ ਪਿੱਛੇ ਹਟਦੇ ਜਾ ਰਹੇ ਨੇ, ਜਦ ਕਿ ਦੇਸੀ ਘੀ ਇੱਕ ਹਰ ਬੰਦੇ ਦੀ ਰਿਕੁਆਇਰਮੈਂਟ ਹੈ ਸਪੈਸੀਫਿਕ ਲਿਮਿਟ ਦੇ ਵਿੱਚ। ਹਾਈਜੀਨ ਖਾਣਾ ਦੇਣਾ, ਹਰ ਜਗ੍ਹਾ ਕੁਆਲਿਟੀ ਮੇਨਟੇਨ ਕਰਨਾ, ਉਹਦਾ ਰੀਜ਼ਨ ਇੱਕੋ ਹੀ ਹੈ ਕਿ ਅਗਰ ਅਸੀਂ ਹਰ ਇੱਕ ਚੀਜ਼ ਸਪੈਸੀਫਿਕ ਬ੍ਰਾਂਡ ਦੀ ਯੂਜ਼ ਕਰਾਂਗੇ, ਉਹ ਬ੍ਰਾਂਡ ਯੂਜ਼ ਕਰਦੇ ਹੋਏ, ਉਹ ਰੈਸਪੀਜ਼ ਨੂੰ ਦੇਖਦੇ ਹੋਏ, ਸਾਰੇ ਪਾਸੇ ਜਿੱਥੇ ਵੀ ਤੁਸੀਂ ਸਾਡਾ ਫੂਡ ਖਾਓਗੇ ਤੁਹਾਨੂੰ ਕੁਆਲਿਟੀ ਸੇਮ ਮਿਲੇਗੀ। ਉਹਦਾ ਕੁਝ ਇਹ ਨਹੀਂ ਹੈ ਕਿ ਅਸੀਂ ਕੋਈ ਫਰੋਜ਼ਨ ਫੂਡ ਯੂਜ਼ ਕਰਦੇ ਹਾਂ, ਕੁਝ ਕਰਦੇ ਹਾਂ। ਸਾਰਾ ਫਰੈਸ਼ ਫੂਡ ਰੈਡੀ ਹੁੰਦਾ ਹਰ ਜਗ੍ਹਾ ਤੇ, ਫਰੈਸ਼ ਵੈਜੀਟੇਬਲਸ ਦੇ ਨਾਲ, ਫਰੈਸ਼ ਗਰੋਸਰੀ ਦੇ ਨਾਲ, ਹਰ ਚੀਜ਼ ਫਰੈਸ਼ਲੀ ਯੂਜ਼ ਹੁੰਦੀ ਹੈ। ਲੇਕਿਨ ਇੱਕ ਸਿਸਟਮ ਬਣਾਇਆ ਹੋਇਆ ਸਾਰਾ ਕਿ ਇੱਕ ਪਾਰਟਿਕੂਲਰ ਬ੍ਰਾਂਡ ਦੀ ਚੀਜ਼ ਯੂਜ਼ ਕਰਨੀ ਹੈ। ਮੰਨ ਲਓ ਅਗਰ ਉਹ ਸ਼ਹਿਰ 'ਚ ਨਹੀਂ ਮਿਲਦੀ ਤਾਂ ਅਸੀਂ ਕਿਸੇ ਵੱਡੇ ਸ਼ਹਿਰ ਤੋਂ ਲੈ ਕੇ ਉੱਥੇ ਅਸੀਂ ਪ੍ਰੋਵਾਈਡ ਕਰਦੇ ਹਾਂ ਉਹਨੂੰ, ਜਿਹਦਾ ਕਿ ਰੀਜ਼ਨ ਹੈ।
ਨਿਤਿਨ ਜੀ, ਤੁਹਾਡੀ ਕੰਪਨੀ ਦੀ ਗੱਲ ਕਰੀਏ, ਇਕੱਲੇ ਵਾਟਰ ਮੀਟਰ ਨਹੀਂ, ਹੋਰ ਵੀ ਬਹੁਤ ਸਾਰੇ ਇਕਵਿਪਮੈਂਟ ਤੁਹਾਡੇ ਵੱਲੋਂ ਤਿਆਰ ਕੀਤੇ ਜਾਂਦੇ ਆ। ਖਾਸ ਤਰੀਕੇ ਦੇ ਨਾਲ ਫਾਇਰ ਸੇਫਟੀ ਦਾ ਮੈਂ ਜ਼ਿਕਰ ਕਰ ਲਾਂ ਜਾਂ ਪਾਈਪਿੰਗ ਦਾ ਮੈਂ ਜ਼ਿਕਰ ਕਰ ਲਾਂ, ਕਿਹੜੀ ਕਿਹੜੀ ਇੰਡਸਟਰੀ ਨੂੰ ਤੁਸੀਂ ਔਰ ਕੀ ਕੀ ਪ੍ਰੋਡਕਟ ਆ ਜਿਹੜੇ ਉਹ ਸਪਲਾਈ ਕਰ ਰਹੇ ਹੋ?
ਸਰ, ਸਾਡੀ ਇੱਕ ਹੋਰ ਪ੍ਰੋਡਕਟ ਹੈ, ਫਾਇਰ ਸੇਫਟੀ ਵਾਲ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ, ਉਹਨੂੰ ਕਹਿੰਦੇ ਆ ਅਸੀਂ ਫੋਰ ਸਟੀਲ ਪਾਈਪ ਫਿਟਿੰਗ। ਇਹ four steel pipe fitting sir specially ਜਿਸ ਸ਼ਾਪਿੰਗ ਮਾਲ, ਹੋਸਪਿਟਲ ਔਰ ਵੱਡੀ ਵੱਡੀ ਜਿੰਨੀ ਆਇਲ, ਇੰਡੀਅਨ ਆਇਲ ਕੰਪਨੀਆਂ 'ਚ ਯੂਜ਼ ਹੁੰਦਾ ਹੈ, ਉਹ ਇਹ ਸਭ ਫਾਇਰ ਫਾਈਟਿੰਗ ਪ੍ਰੋਡਕਟ ਲਈ ਯੂਜ਼ ਕਰਦੇ ਹੈ। ਔਰ ਇਹ ਹਾਈ ਪ੍ਰੈਸ਼ਰ ਔਰ ਲੋ ਪ੍ਰੈਸ਼ਰ ਲਈ ਯੂਜ਼ ਹੁੰਦਾ, ਸਪੈਸ਼ਲੀ ਜਿੱਦਾਂ ਵਾਟਰ ਲਾਈਨ ਹੋ ਗਿਆ, ਆਇਲ ਇੰਡਸਟਰੀ ਹੋ ਗਈ, ਗੈਸ ਇੰਡਸਟਰੀ ਹੋ ਗਈ ਔਰ ਮੀਥੇਨ ਗੈਸ ਜਿੱਦਾਂ ਅੱਜ ਕੱਲ੍ਹ ਚੱਲ ਰਿਹਾ ਪ੍ਰੋਜੈਕਟ, ਗੈਸ ਪਾਈਪਲਾਈਨ ਚੱਲ ਰਹੀ ਹੈ, ਮਹਾਨਗਰ ਗੈਸ ਹੋ ਗਿਆ, ਇੰਦਰਪ੍ਰਸਥ ਗੈਸ ਹੋ ਗਿਆ ਔਰ ਥਿੰਕ ਗੈਸ ਹੋ ਗਿਆ, ਇਹਦੇ ਵਿੱਚ ਸਾਡੀ ਫੋਰਸ ਫਿਟਿੰਗ ਯੂਜ਼ ਹੁੰਦੀ ਹੈ। Specially high tensile graded raw material ਤੋਂ ਬਣਦਾ। ਔਰ ਜਿੰਨੀ ਵੀ ਇਹ ਫਿਟਿੰਗ ਹੈ, ਇਹ ਵੀ ਜਿੱਦਾਂ ਮੀਟਰ ਦੀ ਤਰ੍ਹਾਂ ਘਰਾਂ 'ਚ ਲੱਗਦਾ ਹੈ, ਇੱਦਾਂ ਹੀ ਇਹ ਫਿਟਿੰਗ ਵੀ ਆਉਣ ਵਾਲੇ ਟਾਈਮ 'ਚ ਘਰਾਂ 'ਚ ਗੈਸ ਪਾਈਪਲਾਈਨ ਲੱਗ ਰਹੀ ਹੈ, ਜਿੱਦਾਂ ਬੰਬੇ, ਦਿੱਲੀ, ਹੈਦਰਾਬਾਦ, ਚੇਨਈ, ਚੰਡੀਗੜ੍ਹ।
ਚੰਡੀਗੜ੍ਹ ਵੀ ਕਾਫੀ ਆ ਗਏ।
ਇਹ ਆਉਣ ਵਾਲੇ ਟਾਈਮ 'ਚ ਤੁਹਾਨੂੰ ਸਿਲੰਡਰ ਜਿਹੜੇ ਤੁਸੀਂ ਦੇਖਦੇ ਪਏ ਹੋ, ਸਭ ਇਹ ਖਤਮ ਹੋ ਜਾਏਗਾ। ਘਰਾਂ 'ਚ ਇੱਦਾਂ ਹੀ ਮੀਟਰ ਲੱਗੇਗਾ, ਇੱਦਾਂ ਹੀ ਗੈਸ ਫਿਟਿੰਗ ਲੱਗੇਗੀ ਔਰ ਇਹ ਈਜ਼ਲੀ ਹੀ ਕੰਮ ਲੱਗੇ, ਉਹਦੇ ਵਾਸਤੇ ਅਸੀਂ ਕੰਮ ਕਰਦੇ ਹਾਂ।
ਫੂਡ ਇੰਡਸਟਰੀ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਜੀ, ਜਿਹੜੀ ਚੀਜ਼ ਅੱਜ ਤਿਆਰ ਕਰ ਲਈ, ਸ਼ਾਮ ਤੱਕ ਉਸ ਨੂੰ ਵੇਚਣਾ ਜ਼ਰੂਰੀ ਹੈ। ਸ਼ਾਮ ਨਹੀਂ ਤਾਂ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ 2 ਦਿਨ 3 ਦਿਨ ਤੱਕ ਟਿਕ ਪਾਉਂਦੀਆਂ। ਅਜਿਹੇ ਦੇ ਵਿੱਚ ਉਸ ਚੀਜ਼ ਨੂੰ ਮੇਨਟੇਨ ਰੱਖਣਾ ਕਿੱਡਾ ਕੁ ਵੱਡਾ ਚੈਲੰਜ ਰਹਿੰਦਾ ਔਰ ਪੁਰਾਣੀ ਚੀਜ਼ ਨਾ ਕੋਈ ਵੇਚੀ ਜਾਵੇ, ਇਸ ਚੀਜ਼ ਦਾ ਖਿਆਲ ਕਿਵੇਂ ਰੱਖਿਆ ਜਾਂਦਾ?
ਸਰ, ਬੜਾ ਅੱਛਾ ਕੁਐਸਚਨ ਪੁੱਛਿਆ ਤੁਸੀਂ। ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਅਸੀਂ ਹਾਈਜੀਨ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ।
ਵੈਸੇ ਤਾਂ ਇੱਕ ਬਣਾਇਆ ਹੁੰਦਾ ਸਿਸਟਮ ਕਿ ਜੋ ਇੱਕ ਦਿਨ ਦੇ ਵਿੱਚ ਜਿੰਨਾ ਕੁ ਸਾਡੀ ਕੰਜ਼ੰਪਸ਼ਨ ਹੈ, ਉਸ ਰਾਤ ਤੱਕ ਸਾਡੀ ਪੂਰੀ ਹੋ ਜਾਂਦੀ ਹੈ। ਅਗਰ ਬਚ ਜਾਂਦੀ ਹੈ ਤਾਂ ਸਾਡੇ ਸਾਰੇ ਪਾਸੇ ਜਿੰਨੇ ਵੀ ਸਾਡੇ ਆਊਟਲੈਟਸ ਹੈ, ਉੱਥੇ ਇੰਸਟਰਕਸ਼ਨ ਹੈ ਕਿ ਅਗਲੇ ਦਿਨ ਉਹ ਸਵੇਰੇ ਮਾਰਨਿੰਗ ਦੇ ਵਿੱਚ ਕੋਈ ਵੀ ਜਿਹੜੇ ਸੰਸਥਾ ਹੈ ਜਿੱਥੇ ਬਹੁਤ ਲੋੜ ਹੈ ਜਿਨ੍ਹਾਂ ਨੂੰ ਫੂਡ ਦੀ, ਜਿੱਥੇ ਕਿੰਨੇ ਕੋਈ ਅਨਾਥ ਆਸ਼ਰਮ ਨੇ ਜਾਂ ਕੁਛ ਜਿਹੜੇ ਆਸ਼ਰਮ ਦੇ ਵਿੱਚ ਜਾਂ ਕੋਈ ਮੰਦਰਾਂ ਦੇ ਬਾਹਰ ਜਿੱਥੇ ਜਾ ਕੇ ਅਸੀਂ ਫੂਡ ਸਰਵ ਕਰ ਦਿੰਦੇ ਹਾਂ ਸਾਰਾ। ਉਹਦਾ ਮਤਲਬ ਇਹ ਨਹੀਂ ਕਿ ਫੂਡ ਖਰਾਬ ਹੁੰਦਾ, ਲੇਕਿਨ ਇਹ ਹੁੰਦਾ ਕਿ ਅਸੀਂ ਉਹਨੂੰ ਅਗਰ ਅਗਲੇ ਦਿਨ ਤੱਕ ਨਹੀਂ ਯੂਜ਼ ਕਰਾਂਗੇ ਉਹਨੂੰ ਫੂਡ ਨੂੰ, ਮੀਨ ਨੈਕਸਟ ਡੇ ਤੱਕ, ਤਾਂ ਉਹ ਖਰਾਬ ਹੋ ਜਾਂਦਾ ਉਹਨੂੰ। ਤਾਂ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਐਟਲੀਸਟ ਕਿਸੇ ਗਰੀਬ ਦੇ ਪੇਟ 'ਚ ਜਾਣਾ ਚਾਹੀਦਾ। ਇਹ ਸਾਡੇ ਬਸੰਤ ਦੀ ਸਪੈਸ਼ਲ ਖਾਸੀਅਤ ਹੈ ਇਸ ਚੀਜ਼ ਦੀ।
ਸੋ ਦੂਸਰੇ ਪਾਸੇ ਜ਼ਿਕਰ ਕਰੀਏ ਨਿਤਿਨ ਜੀ, ਸਭ ਤੋਂ ਵੱਡੀ ਚੀਜ਼ ਹੈ ਸੇਫਟੀ। ਤੁਸੀਂ ਜ਼ਿਕਰ ਕੀਤਾ ਕਿ ਮੀਥੇਨ ਗੈਸ ਦਾ ਜ਼ਿਕਰ ਕੀਤਾ, ਤੁਸੀਂ LPG gas ਦਾ ਜ਼ਿਕਰ ਕੀਤਾ, ਚਾਹੇ ਤੁਸੀਂ ਫਿਰ ਫਾਇਰ ਸੇਫਟੀ ਪ੍ਰੋਡਕਟ ਦਾ ਜ਼ਿਕਰ ਕੀਤਾ ਕਿ ਉਹਨਾਂ ਦੇ ਜ਼ਰੀਏ ਪਾਈਪਿੰਗ ਦਾ ਹੋਵੇ ਜਾਂ ਹੋਰ ਪ੍ਰੋਡਕਟ ਹੋਵੇ, ਉਹ ਕੰਪਨੀ ਤਿਆਰ ਕਰ ਰਹੀ ਹੈ। ਆਮ ਤੌਰ 'ਤੇ ਨਾ ਜਦੋਂ ਆਮ ਇੱਕ ਬੰਦੇ ਦੀ ਪਰਸੈਪਸ਼ਨ ਦੇਖਦੇ ਹਾਂ ਤਾਂ ਉਸ ਦੇ ਲਈ ਸਭ ਤੋਂ ਵੱਡੀ ਗੱਲ ਰਹਿੰਦੀ ਹੈ ਖਤਰਾ, ਕਿ ਜੀ ਗੈਸ ਸਿਲੰਡਰ ਆਪਰੇਟ ਕਰਨਾ ਬਹੁਤ ਮੁਸ਼ਕਲ ਹੈ, ਕੱਲ੍ਹ ਨੂੰ ਪਾਈਪ ਲੀਕ ਹੋ ਗਈ, ਕੌਣ ਜ਼ਿੰਮੇਵਾਰ ਹੈ ਔਰ ਕੌਣ ਇਹਦੀ ਅੱਗ ਬੁਝਾਊਗਾ? ਤਾਂ ਉਹਨਾਂ ਚੀਜ਼ਾਂ ਦੇ ਲਈ ਫਿਰ ਕੀ ਕੀ ਚੀਜ਼ਾਂ ਜਿਹੜੀਆਂ ਖਾਸ ਰੱਖੀਆਂ ਜਾਂਦੀਆਂ ਕਿ ਘੱਟੋ ਘੱਟ ਇਸ ਚੀਜ਼ ਨੂੰ ਕਹਿ ਲਈਏ ਕਿ ਸੁਨਿਸ਼ਚਿਤ ਕੀਤਾ ਜਾ ਸਕੇ ਕਿ ਸਾਡੀ ਪਾਈਪ ਹੈ ਜਿਹੜੀ ਉਹ ਲੀਕ ਨਹੀਂ ਹੋਏਗੀ, ਸਾਡੀ ਪਾਈਪ ਕਿਤੋਂ ਟੁੱਟੇਗੀ ਨਹੀਂ, ਕਿਉਂਕਿ ਹੋ ਸਕਦਾ ਕਿਤੋਂ ਕੋਈ ਵਹੀਕਲ ਲੰਘ ਜੇ, ਕਿਤੋਂ ਕੋਈ ਹੋਰ ਚੀਜ਼ ਹੋ ਜੇ।
ਸਰ, ਇਹਦਾ ਇੰਨੀ ਜਲਦੀ ਲੀਕ ਨਹੀਂ ਹੁੰਦਾ। ਇਹ ਜਿਹੜੀ ਪਾਈਪ ਫਿਟਿੰਗ ਹੈ ਔਰ ਪਾਈਪ ਹੈ, ਇਹ ਅੰਡਰ ਗੇਲ ਕੰਪਨੀ ਦੇ ਅੰਡਰ ਕੰਮ ਹੁੰਦਾ ਹੈ। ਗੇਲ ਤੁਹਾਨੂੰ ਪਤਾ ਹੋਣਾ, ਬਹੁਤ ਵੱਡੀ ਕੰਪਨੀ ਹੈ। ਥਰਡ ਪਾਰਟੀ ਇੰਸਪੈਕਸ਼ਨ ਹੁੰਦੀ ਹੈ। ਮੈਕੌਨ ਇੱਕ ਕੰਪਨੀ ਹੈ ਦਿੱਲੀ ਦੀ ਬਹੁਤ ਵੱਡੀ, ਉਹ ਆ ਕੇ ਇੱਥੇ ਇੰਸਪੈਕਟ ਕਰਦਾ ਹੈ, ਇਕੱਲੇ ਇਕੱਲਾ ਪੀਸ ਚੈੱਕ ਹੁੰਦਾ ਹੈ ਔਰ ਗੈਸ ਕੰਪਨੀ ਵੱਲੋਂ ਉਹਨਾਂ ਨੂੰ ਪਾਸ ਕਰਾਇਆ ਜਾਂਦਾ ਹੈ ਔਰ ਉਹਦੇ ਪ੍ਰੋਜੈਕਟ ਰਿਪੋਰਟ ਬਣਦੇ ਆ। 3 ਟਾਈਮ ਉਹਨਾਂ ਨੂੰ ਇੰਸਪੈਕਸ਼ਨ ਕੀਤੀ ਜਾਂਦੀ। ਟਾਟਾ ਦੀ ਪਾਈਪ ਯੂਜ਼ ਕਰਦੇ ਆ ਔਰ ਆਪਣੀ ਪੰਜਾਬ ਦੀ ਇੰਡਸਟਰੀ ਦੇ ਵਿੱਚ ਉਹ ਸਾਡੀ ਇੰਡਸਟਰੀ ਜਿਹੜੀ ਹੈਗੀ ਹੈ, ਉਹ ਪ੍ਰੋਡਕਟ ਉਹਦੇ ਵਿੱਚ ਯੂਜ਼ ਕਰਾਈਦਾ। Specially ASTM A105 alloy steel American standard ਦਾ ਗ੍ਰੇਡਡ ਮਟੀਰੀਅਲ ਹੁੰਦਾ ਜਿਹੜੇ ਉਹਦੇ 'ਚ ਯੂਜ਼ ਕਰਦੇ ਆ ਔਰ ਉਹਨੂੰ ਅੱਛੀ ਤਰ੍ਹਾਂ ਵੈਲਡੇਬਲ ਕਰਕੇ, ਉਹਨਾਂ ਨੂੰ ਗੈਸ ਪਾਸ ਕਰਾ ਕੇ, ਉਹਨਾਂ ਨੂੰ ਪਾਰਟੀ ਨੂੰ ਪ੍ਰੋਜੈਕਟ, ਗੌਰਮੈਂਟ ਪ੍ਰੋਜੈਕਟ ਨੂੰ ਪਾਸ ਕਰਾ ਕੇ ਫਿਰ ਮਟੀਰੀਅਲ ਕਲੀਅਰ ਹੁੰਦਾ, then ਉਹ ਮਟੀਰੀਅਲ ਲੋਕਾਂ ਦੇ ਘਰ ਹੌਲੀ ਹੌਲੀ ਫਿਰ ਲੱਗਦਾ। ਔਰ ਇਹਦੇ ਵਾਸਤੇ ਸਪੈਸ਼ਲ ਉਹਨਾਂ ਕੋਲ ਪ੍ਰੋਜੈਕਟਸ ਹੁੰਦੇ, ਐਲੀਮੈਂਟਸ ਹੁੰਦੇ ਆ, ਉਹ ਉਹਨਾਂ ਨੂੰ ਲਗਾਉਣ ਤੋਂ ਪਹਿਲੇ ਉਹਨਾਂ ਨੂੰ ਥਰੋਲਰੀ ਟੈਸਟ ਕਰਦੇ ਆ।
ਸਰ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਫੂਡ ਚੇਨ ਦੇ ਵਿੱਚ ਤੁਸੀਂ ਵੀ ਜ਼ਿਕਰ ਕੀਤਾ ਕਿ ਇੰਟਰਨੈਸ਼ਨਲੀ ਬਹੁਤ ਸਾਰੇ ਪ੍ਰੋਡਕਟ ਨੇ ਜਿਹੜੇ ਫੂਡ ਚੇਨ ਦੇ ਵਿੱਚ ਆ ਚੁੱਕੇ ਨੇ। ਪੀਜ਼ਾ ਦਾ ਮੈਂ ਜ਼ਿਕਰ ਕਰ ਲਾਂ, ਮੈਂ ਕੰਪਨੀ ਦਾ ਕਿਸੇ ਦਾ ਨਾਮ ਨਹੀਂ ਲੈ ਰਿਹਾ, ਬਰਗਰ ਦੇ ਵਿੱਚ ਇੱਕ ਡਿਫਰੈਂਟ ਨਾਮ ਹੈ। ਆਈਸਕ੍ਰੀਮ ਦਾ ਜਦੋਂ ਜ਼ਿਕਰ ਕਰਦੇ ਹਾਂ ਤਾਂ ਤੁਹਾਡਾ ਇੱਕ ਮਾਰਕ ਆਉਂਦਾ ਉਸ ਚੀਜ਼ ਦੇ ਵਿੱਚ ਕਿ ਬਸੰਤ ਦਾ ਨਾਮ ਸਾਹਮਣੇ ਆ ਜਾਂਦਾ। ਤਾਂ ਇਸ ਚੀਜ਼ ਨੂੰ ਕਿ ਕਿੱਡਾ ਕੁ ਵੱਡਾ ਚੈਲੰਜ ਸੀ ਕਿ ਇੱਕ ਆਈਸਕ੍ਰੀਮ ਤੋਂ ਹਟ ਕੇ ਜਦੋਂ ਦੂਸਰਾ ਕੰਮ ਕੀਤਾ ਤਾਂ ਉਸ ਚੀਜ਼ ਦੇ ਵਿੱਚ ਵੀ ਉਹੀ ਮਾਰਕਾ ਪੈਦਾ ਹੋ ਸਕੇ ਜਿਹੜਾ ਇੱਕ ਆਈਸਕ੍ਰੀਮ ਦੇ ਬ੍ਰਾਂਡ ਦੇ ਵਿੱਚ ਤੁਹਾਡਾ ਨਾਮ ਸੀਗਾ?
ਸਰ, ਇਹੀ ਮੈਂ ਤੁਹਾਡੇ ਨਾਲ ਜਿਵੇਂ ਪਹਿਲੇ ਗੱਲ ਕੀਤੀ ਕਿ ਜੋ ਇੰਟਰਨੈਸ਼ਨਲ ਬ੍ਰਾਂਡ ਹੈ, ਉਹ ਇੱਕ ਪਾਰਟਿਕੂਲਰ ਇੱਕ ਕੁਜ਼ੀਨ ਦੇ ਵਿੱਚ ਕੰਮ ਕਰਦੇ ਆ। ਕੋਈ ਪੀਜ਼ਾ ਦੇ ਵਿੱਚ ਕੰਮ ਕਰ ਰਿਹਾ ਹੈ, ਕੋਈ ਬਰਗਰ ਦੇ ਵਿੱਚ ਕੰਮ ਕਰ ਰਿਹਾ ਹੈ, ਕੁਝ ਇਟਾਲੀਅਨ ਫੂਡ ਦੇ ਵਿੱਚ ਕੰਮ ਕਰ ਰਿਹਾ ਹੈ। ਜੋ ਸਾਡਾ ਬਸੰਤ ਹੈ, ਅਸੀਂ ਮਲਟੀ ਕੁਜ਼ੀਨ ਦੇ ਵਿੱਚ ਕੰਮ ਕਰਦੇ ਹਾਂ। ਸਾਡੇ ਕੋਲ ਇੰਡੀਅਨ ਫੂਡ ਹੈ, ਤੰਦੂਰੀ ਫੂਡ ਹੈ, ਚਾਈਨੀਜ਼ ਫੂਡ ਹੈ, ਇਟਾਲੀਅਨ ਫੂਡ ਹੈ, ਬਰਗਰਜ਼ ਹੈ, ਪੀਜ਼ਾਸ ਹੈ। ਮੀਨਸ ਜਿਹਨੂੰ ਕਹਿੰਦੇ ਆ ਐਵਰੀਥਿੰਗ ਅੰਡਰ ਵਨ ਰੂਫ, ਕਿ ਸਾਡੇ ਕੋਲ ਹਰ ਤਰ੍ਹਾਂ ਦਾ ਖਾਣਾ, ਔਰ ਲੋਕ ਸਪੈਸ਼ਲ ਬੋਲਦੇ ਨੇ ਆ ਕੇ, ਸਾਨੂੰ ਕਹਿੰਦੇ ਨੇ ਆ ਕੇ ਕਿ ਇਹ ਤੁਹਾਡੇ ਇਸ ਬ੍ਰਾਂਡ ਨਾਲੋਂ ਖਾਣਾ ਤੁਹਾਡਾ ਬਹੁਤ ਵਧੀਆ। ਮੈਂ ਵੀ ਨਾਮ ਨਹੀਂ ਲਵਾਂਗਾ ਫਿਰ ਤੁਹਾਡੇ ਅੱਗੇ ਕਰਕੇ ਨੂੰ, ਲੇਕਿਨ ਸਪੈਸ਼ਲੀ ਸਾਨੂੰ ਆ ਕੇ ਕਹਿੰਦੇ ਕਿ ਸਾਨੂੰ ਪੀਜ਼ਾ ਤਾਂ ਉੱਥੇ ਨਾਲੋਂ ਵਧੀਆ ਮਿਲ ਰਿਹਾ।
ਪੀਜ਼ਾ ਔਰ ਬਰਗਰ ਵਧੀਆ ਮਿਲ ਰਿਹਾ।
ਹਾਂਜੀ, ਬਿਲਕੁਲ।
ਸਰ, ਗੱਲ ਅਸੀਂ ਕਰ ਰਹੇ ਸੀਗੇ BM industry ਦੀ। ਖਾਸ ਤਰੀਕੇ ਦੇ ਨਾਲ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਪੰਜਾਬ ਦੇ ਪੁਰਾਣੇ ਤੁਸੀਂ ਸ਼ਾਇਦ ਪਿੰਡਾਂ ਦੇ ਵਿੱਚ ਕਦੇ ਸੁਣਿਆ ਹੋਵੇ ਤਾਂ ਵਾਟਰ ਮੀਟਰ ਆਮ ਤੌਰ ਤੇ ਜਿਹੜਾ ਸਾਡਾ ਪਾਣੀ ਘਰਾਂ ਦੇ ਵਿੱਚ ਆਉਂਦਾ, ਵਾਟਰ ਬਾਕਸ ਤੋਂ ਆਉਂਦਾ ਹੈਗਾ, ਜਲ ਸਪਲਾਈ ਡਿਪਾਰਟਮੈਂਟ ਉਹਨੂੰ ਦੇ ਰਿਹਾ, ਉਦੋਂ ਵਾਟਰ ਮੀਟਰ ਲੱਗੇ ਹੁੰਦੇ ਸੀਗੇ। ਅੱਜ ਕੱਲ੍ਹ ਕਿਸੇ ਵੀ ਜਗ੍ਹਾ ਤੇ ਉਹ ਵਾਟਰ ਮੀਟਰ ਪੰਜਾਬ ਦੇ ਅੰਦਰ ਤਾਂ ਨਹੀਂ ਨਜ਼ਰ ਆ ਰਿਹਾ। ਪਿੰਡਾਂ ਦੇ ਵਿੱਚ ਲੱਗਦਾ ਕਿ ਜੇਕਰ ਉਹ ਵਾਟਰ ਮੀਟਰ ਲੱਗ ਜਾਣ ਤਾਂ ਘੱਟੋ ਘੱਟ ਇੱਕ ਪਾਣੀ ਨੂੰ ਬਚਾਇਆ ਜਾ ਸਕੇ, ਕਿਉਂਕਿ ਜਦੋਂ ਬਿੱਲ ਆਏਗਾ ਤਾਂ ਵਿਅਕਤੀ ਨੂੰ ਲੱਗੇਗਾ ਕਿ ਟੂਟੀ ਬੰਦ ਕਰ ਦਿੱਤੀ ਜਾਵੇ, ਨਹੀਂ ਤੇ ਹੁੰਦਾ ਕਿ ਚਲੋ ਚੱਲੀ ਜਾਣ ਦਿਓ, ਆਪਾਂ ਕਿਹੜਾ ਬਿੱਲ ਭਰਨਾ।
ਸਰ, ਪੰਜਾਬ 'ਚ ਮੀਟਰ ਲੱਗ ਸਕਦੇ ਹੈ, ਉਹਦੇ ਲਈ ਇੱਕ ਮੁਹਿੰਮ ਚਲਾਉਣੀ ਪਏਗੀ। ਸਭ ਤੋਂ ਪਹਿਲੇ ਸਾਡੇ ਪੰਜਾਬੀਆਂ ਨੂੰ ਸਮਝਣਾ ਪਏਗਾ, ਜਿਹੜਾ ਸਾਡਾ ਪੰਜਾਬ ਦਾ ਪਾਣੀ ਹੈ ਉਹਨੂੰ ਅਸੀਂ ਬਚਾਉਣਾ ਹੈ। ਉਹਨਾਂ ਲਈ ਇੱਕ ਮਤਲਬ ਇੱਕ ਇੰਜੀਨੀਅਰਿੰਗ ਸੈਗਮੈਂਟ ਨਾਲ ਨਾ ਇੱਕ ਏਰੀਆ ਸਾਈਬ, ਇੱਕ ਖੇਤ ਵਾਈ ਦੋ ਚਾਰ ਖੇਤ ਨੂੰ ਇਕੱਠਾ ਕਰਨਾ ਪਏਗਾ ਕਿ ਇੱਕ ਐਗਰੀਕਲਚਰ 'ਚ ਕਿੰਨੇ ਲੀਟਰ ਪਾਣੀ ਯੂਜ਼ ਕਰ ਸਕਦਾ ਹੈ। ਅਗਰ ਉਨੇ ਲੀਟਰ ਅਸੀਂ ਪਾਣੀ ਉਸ ਖੇਤ ਨੂੰ ਦੇ ਦਈਏ ਤੇ ਉਨਾ ਹੀ ਪਾਣੀ ਆਪਾਂ ਉਹਨੂੰ ਯੂਜ਼ ਕਰਾਂਗੇ। ਉਹ ਮੀਟਰ ਜਿਹੜਾ ਹੁੰਦਾ ਸਰ, ਉਹ ਜਿੰਨੇ ਲੀਟਰ ਨਿਕਲੇਗਾ ਉਹਨੇ ਤਾਂ ਉਸ ਹਿਸਾਬ ਨਾਲ ਘੜੀ ਦੇ ਦੇਣੀ ਕਿਲੋ ਲੀਟਰ ਦੇ ਹਿਸਾਬ ਨਾਲ। ਅਗਰ ਕਿਲੋ ਲੀਟਰ ਦੇ ਹਿਸਾਬ ਨਾਲ ਪਾਣੀ ਜ਼ਿਆਦਾ ਯੂਜ਼ ਕਰਾਂਗੇ ਤੇ ਫਿਰ ਉਸ ਹਿਸਾਬ ਨਾਲ ਸਰ ਬਿੱਲ ਵੀ ਵਧੇਗਾ। ਉਹਦੇ ਹਿਸਾਬ ਨਾਲ ਸਰ ਜੈਨ ਇਰੀਗੇਸ਼ਨ ਟਾਈਪ ਇੱਕ ਕੰਪਨੀ ਹੈ ਗੁਜਰਾਤ ਦੀ, ਜਿੰਨੀ ਗੁਜਰਾਤ ਦੇ ਵਿੱਚ ਜਿੰਨਾ ਵੀ ਮੀਟਰ ਲੱਗਦਾ ਹੈ, ਉਹ ਜਿੰਨੀ ਪਾਈਪਿੰਗ ਇਰੀਗੇਸ਼ਨ ਕਰਦੇ ਹੈ, ਉਹ ਸਾਰਾ ਸਰ ਪਾਈਪਲਾਈਨ ਨਾਲ ਕਰਦੇ ਹੈ। ਸਾਰਾ ਗੁਜਰਾਤ ਪਲਾਸਟਿਕ ਪਾਈਪ ਨਾਲ ਏਰੀਆ ਕਵਰ ਕੀਤਾ ਹੋਇਆ ਉਹਨਾਂ ਨੇ। ਜਿੰਨੇ ਅਗਰ ਉਹਨਾਂ ਨੂੰ ਅੱਜ ਆਪਣੇ ਇਸ ਏਰੀਆ ਤੋਂ 10 ਏਕੜ ਬਾਹਰ ਉਹਨਾਂ ਨੇ ਪਾਣੀ ਉੱਥੇ ਖੇਤਾਂ ਨੂੰ ਪਾਣੀ ਪਾਉਣਾ, ਉਹ ਇੱਥੋਂ ਵਾਲ ਦਬਾਉਂਦੇ ਆ, ਉੱਥੋਂ ਪਾਣੀ ਨਿਕਲ ਜਾਂਦਾ। ਉਹਨਾਂ ਨੇ ਮਤਲਬ ਇਰੀਗੇਸ਼ਨ ਛੋਟੀ ਛੋਟੇ ਰਸਤੇ, ਜਿੱਦਾਂ ਦੇਸੀ ਸਟਾਈਲ, ਜਿੱਦਾਂ ਅਸੀਂ ਪੰਜਾਬੀ ਕਰਦੇ, ਉਸ ਸਿਸਟਮ ਦਾ ਨਾਲ ਨਹੀਂ ਕੰਮ ਕਰਦੇ। ਉਹ ਸਾਰਿਆਂ ਨੇ ਅਪਗ੍ਰੇਡ ਸਿਸਟਮ ਕੀਤਾ ਹੋਇਆ, ਸਾਰੇ ਇੰਗਲਿਸ਼ ਸਿਸਟਮ ਦੇ ਨਾਲ ਇਰੀਗੇਸ਼ਨ ਹੋ ਰਹੀ। ਗੁਜਰਾਤ ਦੀ ਜਿਹੜੀ ਖੇਤੀਬਾੜੀ ਔਰ ਪੰਜਾਬ ਦੀ ਖੇਤੀਬਾੜੀ ਦਾ ਬਹੁਤ ਫਰਕ ਹੈ ਸਰ।
ਦੂਸਰੀ ਚੀਜ਼ ਕਿ ਕਿਹੜੇ-ਕਿਹੜੇ ਅਜਿਹੇ ਏਰੀਏ ਨੇ ਜਿੱਥੇ ਵਾਟਰ ਮੀਟਰ ਇਸਤੇਮਾਲ ਕੀਤਾ ਜਾ ਰਿਹਾ ਹੈਗਾ ਘਰੇਲੂ ਪਾਣੀ ਦੇ ਲਈ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਯੋਜਨਾ ਸ਼ੁਰੂ ਕੀਤੀ ਗਈ ਸੀ ਹਰ ਘਰ ਜਲ ਯੋਜਨਾ ਨਾ, ਤਾਂ ਉਸ ਦਾ ਕਿੰਨਾ ਕੁ ਇੰਪੈਕਟ ਤੁਹਾਡੀ ਇੰਡਸਟਰੀ ਦੇ ਉੱਪਰ ਆਏਗਾ?
ਸਰ, ਇੰਡਸਟਰੀ ਜ਼ਿਆਦਾ ਡਾਈਂਗ ਸਰ, ਜਲ ਯੋਜਨਾ ਲਾਸਟ 2-3 ਸਾਲ ਤਾਂ ਇੰਨਾ ਕੰਮ ਸੀ, ਬੂਮ ਬੜਾ ਰਿਹਾ। ਹਰ ਘਰ ਸਾਊਥ 'ਚ, ਬੈਂਗਲੌਰ, ਕੇਰਲਾ, ਕਲਕੱਤੇ, ਹਰ ਘਰ ਦੇ ਬਾਹਰ, ਜਿਹੜੇ ਗਰੀਬ ਘਰਾਂ ਦੇ ਘਰ ਦੇ ਬਾਹਰ ਪਾਣੀ ਔਰ ਟੂਟੀ ਨਹੀਂ ਸੀ, ਸੈਂਟਰ ਨੇ ਉਹਦੇ ਵੱਲੋਂ ਪਾਣੀ ਦੀ ਟੂਟੀਆਂ ਤੱਕ ਲਵਾਈਆਂ, ਮੀਟਰ ਤੱਕ ਲਵਾਏ, ਵਾਲ ਤੱਕ ਲਵਾਏ, ਬਾਥਰੂਮ ਦੀ ਟਾਈਲਾਂ ਤੱਕ ਲਵਾਈਆਂ, ਫਲੈਸ਼ ਤੱਕ ਲਵਾਏ। ਇੰਨਾ ਕੰਮ ਨਿਕਲਿਆ। ਮੋਰ ਦੈਨ ਇਨ ਕਰੋੜਸ ਹੈ ਸਰ ਜਵਾਬ, ਮਤਲਬ ਮੇਰੇ ਕੋਲ ਆਨਸਰ ਨਹੀਂ ਹੈਗਾ। ਬਹੁਤ ਕੰਮ ਹੋਇਆ ਇਸ ਟਾਈਮ, ਇਸ ਸਾਲ ਵੀ ਹਾਲੇ ਅੱਛਾ ਚੱਲ ਰਿਹਾ ਕੰਮ, ਡਿਮਾਂਡ ਫੁੱਲ ਹੈ।
ਫੂਡ ਇੰਡਸਟਰੀ ਨੂੰ ਜਦੋਂ ਅਸੀਂ ਦੇਖਦੇ ਹਾਂ, ਬਹੁਤ ਸਾਰੀ NOC ਲੈਣੀਆਂ ਪੈਂਦੀਆਂ ਨੇ, ਬਹੁਤ ਸਾਰੀ ਕਲੀਅਰੈਂਸ ਲੈਣੇ ਪੈਂਦੇ ਨੇ। ਕਿੰਨਾ ਕੁ ਵੱਡਾ ਚੈਲੰਜ ਇਸ ਚੀਜ਼ ਦਾ ਰਹਿੰਦਾ ਕਿ ਕਦੇ ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ, ਕਦੇ ਦੂਸਰਾ ਬੋਰਡ, ਕਿ ਅੱਜ ਜੀ ਫੂਡ ਇੰਸਪੈਕਟਰ ਆ ਗਏ ਚੈਕਿੰਗ ਕਰਨ ਦੇ ਲਈ? ਮੇਲ ਜੋਲ ਕਿਸ ਤਰੀਕੇ ਦਾ ਚੱਲ ਰਿਹਾ?
ਸਰ, ਮੇਲ ਜੋਲ ਵਧੀਆ ਹੈ ਔਰ ਅਗਰ ਆਪਾਂ ਗੱਲ ਕਰੀਏ ਕਿ ਪੋਲਿਊਸ਼ਨ ਕੰਟਰੋਲ ਬੋਰਡ ਦਾ, ਤਾਂ ਜਿਹੜੇ ਉਹਨਾਂ ਦੀ ਨੋਰਮਸ ਹੁੰਦੀ ਹੈ, ਅਸੀਂ ਪਹਿਲੇ ਹੀ ਪੂਰੀ ਕਰ ਦਿੰਦੇ ਹਾਂ ਕਿ ਅਗਰ ਆਪਾਂ ਰੈਸਟੋਰੈਂਟ ਬਣਾ ਰਹੇ ਹਾਂ ਜਦੋਂ, ਉਸ ਤੋਂ ਜਿਹੜੇ ਉਹਨਾਂ ਦੀ ਨੋਰਮਸ ਹੈ, ਚਾਹੇ ਉਹ ਸੀਵਰੇਜ ਨੂੰ ਲੈ ਕੇ ਹੈ, ਚਾਹੇ ਉਹ ਏਅਰ ਨੂੰ ਲੈ ਕੇ ਹੈ ਜਾਂ ਵੇਸਟੇਜ ਹੁੰਦੀ ਹੈ। ਔਰ ਸਪੈਸ਼ਲੀ FSSAI licence ਹੁਣ ਸ਼ੁਰੂ ਹੋ ਗਿਆ, ਜਿਹਦੇ ਵਿੱਚ ਫੂਡ ਹਾਈਜੀਨ ਆਪਾਂ ਲੈ ਕੇ ਚੱਲਦੇ ਹਾਂ ਔਰ ਉਸ ਹਾਈਜੀਨ ਨੂੰ ਮੇਨਟੇਨ ਕਰਦੇ ਹੋਏ ਅਸੀਂ ਰੈਸਟੋਰੈਂਟ ਨੂੰ ਪ੍ਰੋਪਰ ਚਲਾਉਂਦੇ ਹਾਂ ਔਰ ਇਹਦੇ ਵਿੱਚ ਸਰਕਾਰ ਪੂਰਾ ਸਾਥ ਦਿੰਦੀ ਹੈ ਨਾਲ।
ਸੋ ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਦੇ ਲਈ। ਤਾਂ ਹੁਣ ਮੈਂ ਸ਼ੁਕਰੀਆ ਸਰ ਤੁਹਾਡਾ ਸਮਾਂ ਦੇਣ ਦੇ ਲਈ।
Thank you.
ਤਾਂ ਗੱਲਬਾਤ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਬਸੰਤ ਜੋ ਇੱਕ ਫੂਡ ਚੇਨ ਦੇ ਵੱਲ ਵਧਿਆ ਔਰ ਨਾਲ ਦੀ ਨਾਲ BM metre, ਜਿਸ ਦੇ ਵੱਲੋਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਜਿਹੜੇ ਆਪਣੇ ਵਾਟਰ ਮੀਟਰ ਔਰ ਵੱਖ-ਵੱਖ ਪਾਈਪਲਾਈਨਾਂ ਉਹ ਸਥਾਪਿਤ ਕੀਤੀ ਜਾ ਰਹੀ ਹੈ।